ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਰਾਜ ਵਿੱਚ ਇੱਕ ਅਹੰਕਾਰੀ ਰਾਜਾ ਰਾਜ ਕਰਦਾ ਸੀ। ਉਸ ਨੂੰ ਆਪਣੇ ਆਪ ਤੇ ਬਹੁਤ ਘਮੰਡ ਸੀ। ਉਹ ਸਮਝਦਾ ਸੀ ਕਿ ਉਸ ਤੋਂ ਵੱਡਾ ਤੇਜ਼, ਤਾਕਤਵਰ ਅਤੇ ਅਕਲਮੰਦ ਕੋਈ ਨਹੀਂ। ਇੱਕ ਦਿਨ ਰਾਜੇ ਨੇ ਐਲਾਨ ਕਰਵਾਇਆ, "ਮੇਰੇ ਰਾਜ ਵਿੱਚ ਜੇ ਕੋਈ ਮੈਨੂੰ ਬੁੱਧੀ ਵਿੱਚ ਹਰਾ ਦੇਵੇ, ਮੈਂ ਉਸ ਨੂੰ ਅੱਧਾ ਰਾਜ ਦੇ ਦਿਆਂਗਾ।" ਇੱਕ ਸਧਾਰਨ ਜਿਹੇ ਕੱਪੜੇ ਪਹਿਨਿਆ ਬਜ਼ੁਰਗ ਦਰਬਾਰ ਵਿੱਚ ਆਇਆ। ਉਸਨੇ ਰਾਜੇ ਨੂੰ ਨਮਸਕਾਰ ਕੀਤਾ ਅਤੇ ਕਿਹਾ, "ਮਹਾਰਾਜ, ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਪ੍ਰਸ਼ਨ ਪੁੱਛਣਾ ਚਾਹੁੰਦਾ ਹਾਂ।" ਰਾਜਾ ਹੱਸ ਕੇ ਬੋਲਿਆ, "ਪੁੱਛ ਬਜ਼ੁਰਗ, ਪਰ ਯਾਦ ਰੱਖੀਂ, ਤੂੰ ਹਾਰੇਂਗਾ।" ਬਜ਼ੁਰਗ ਨੇ ਪੁੱਛਿਆ, "ਦੱਸੋ ਮਹਾਰਾਜ, ਤੁਹਾਡੀ ਸਰੀਰ ਦੀ ਸਾਹ ਕਦੋਂ ਰੁਕ ਜਾਏਗੀ?" ਰਾਜਾ ਚੁੱਪ ਹੋ ਗਿਆ। ਉਹ ਇਸ ਸਵਾਲ ਦਾ ਜਵਾਬ ਨਾ ਦੇ ਸਕਿਆ। ਬਜ਼ੁਰਗ ਹੌਲੀ ਜਿਹੀ ਮੁਸਕਾਨ ਨਾਲ ਬੋਲਿਆ, "ਮਹਾਰਾਜ, ਜਦੋਂ ਇਨਸਾਨ ਆਪਣੀ ਸਾਹ ਦਾ ਮਾਲਕ ਨਹੀਂ, ਤਾਂ ਉਹ ਕਿਸ ਗੱਲ ਦਾ ਘਮੰਡ ਕਰੇ?" ਇਹ ਸੁਣ ਕੇ ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸਨੇ ਤੁਰੰਤ ਬਜ਼ੁਰਗ ਤੋਂ ਮਾਫੀ ਮੰਗੀ ਅਤੇ ਆਪਣਾ ਘਮੰਡ ਛੱਡ ਦਿੱਤਾ।